ਉਹ ਤਿੰਨੇ ਸਰ, ਤਿੰਨੇ ਫਾਈਲਾਂ ਜਮ੍ਹਾਂ ਕਰਾ ਕੇ ਗਏ ਹੋ।
ਬਾਈ ਜੀ।
ਅਸੀਂ ਅੰਦਰ ਨਹੀਂ ਵੜਨ ਦਿੱਤਾ। ਲੋ ਸਰ, ਤਿੰਨ ਫਾਈਲਾਂ ਜਮ੍ਹਾਂ ਕਰਾ ਕੇ ਗਏ। ਤਿੰਨੇ ਫਾਈਲਾਂ ਦਾ ਲੈਣ ਚ ਆ ਜਾਓ।
ਕੱਪੜੇ ਸਾਡੇ ਵਿੱਚ।
ਤਿੰਨ ਫਾਈਲਾਂ ਹੁਣੇ।
ਓਏ ਗੱਡੀ ਘੇਰਾ ਦੂਜੀ, ਓਏ ਗੱਡੀ ਪੈ ਕੇ ਘੇਰਾ ਜਾਊਗਾ ਬਾਈ। ਓਏ ਗੱਡੀ ਪੈ, ਦੂਜੀ ਗੱਡੀ
ਲਾਈਨ ਚ ਲਾ ਦਿਓ।
ਫਾਈਲਾਂ ਬਾਹਰ ਕਢਾ ਦਿਓ।
ਮਗਰਲੀ ਗੱਡੀ ਦਾ ਵੀ ਨੋਟ ਕਰ ਲਓ ਨੰਬਰ, ਦੋਵੇਂ ਗੱਡੀਆਂ ਇਹਨਾਂ ਦੀਆਂ ਜੀ।
ਐਮਐਲਏ ਸਾਹਿਬ ਵੱਲੋਂ ਕੋਈ ਧੱਕਾ ਨਹੀਂ ਕੀਤਾ ਜਾ ਰਿਹਾ ਐਮਐਲਏ ਸਾਹਿਬ।
ਪਹਿਲੀ ਵਾਰ ਇਹ ਜਲਾਲਾਬਾਦ 'ਚ ਹੋਇਆ ਹੈ ਵੀ ਇਲੈਕਸ਼ਨ ਅਸੀਂ ਚਾਹੁੰਦੇ ਸੀ। ਹਰ ਬੰਦੇ ਨੂੰ ਐਨਓਸੀ ਮਿਲੀ, ਹਰ ਬੰਦੇ ਨੂੰ ਚੁੱਲ੍ਹਾ ਟੈਕਸ ਮਿਲਿਆ, ਜਿਹੜਾ ਅੱਜ ਤੱਕ ਇਹਨਾਂ ਨੇ 25 ਸਾਲਾਂ ਦਾ ਰਿਵਾਜ ਸੀ ਵੀ ਕਿਸੇ ਨੂੰ ਦਿੱਤਾ ਨਹੀਂਗਾ। ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਰਤੂਤ ਕੀਤੀ ਹੈ, ਰੋਜ਼ ਧਰਨੇ ਲਾਉਂਦੇ ਆ 5 ਵਜੇ ਜਾ ਕੇ ਬੀੜੀ ਦੇ ਜੇ ਦਫ਼ਤਰ ਬੰਦ ਹੋ ਜਾਏ। ਚਲੋ ਸਾਰਿਆਂ ਦੀ ਐਨਓਸੀ ਮਿਲ ਗਿਆ, ਸਾਰੇ ਬੰਦੇ ਸਵੇਰ ਦੇ 7 ਵਜੇ ਲਾਈਨਾਂ 'ਚ ਲੱਗੇ, ਇੱਧਰ ਦੀ ਰਾਤ ਦੇ ਲੱਗੇ।
ਰਾਤ ਦੇ
ਇੱਧਰ ਕੋਈ ਐਂਟਰੀ ਨਹੀਂ। ਗਰਲਸ ਕਾਲਜ ਸਾਡੀ ਬੇਟੀਆਂ ਦਾ ਪਿੱਛੋਂ ਦੀ ਇੱਕ ਗੇਟ ਜਾਂਦਾ ਹੈ। ਸਾਰੇ ਜਿਹੜੇ ਪੁਰਾਣੇ ਲੀਡਰ ਜਿਹਨਾਂ ਨੂੰ ਆਦਤਾਂ ਪਈਆਂ ਪੁਰਾਣੀਆਂ, ਐ ਕੰਮ ਨਹੀਂ ਚੱਲਣਾ। ਆਦੇ ਲਾਈਨ 'ਚ ਲੱਗ ਜਾਓ, ਭਾਵੇਂ 200 ਫਾਈਲਾਂ ਦੀ ਭਰਾ ਲਓ ਸਾਨੂੰ।
ਇਧਰੋਂ ਐਂਟਰੀ ਹੈਗੀ ਜੀ ਇਧਰੋਂ?
ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ
ਬਿਲਕੁਲ, ਜਿਹਨੇ ਕਰਤੂਤ ਮਾੜੀ ਕੀਤੀ ਹੈ ਉਹ 100% ਭੁਗਤੂਗਾ, ਇਹਦੇ 'ਚ ਕੋਈ ਹੋਣਾ
ਨਹੀਂ। ਪੁਲਿਸ ਦੀ
ਹੈਲੋ।
ਬਿਲਕੁਲ 100% ਜਿਹੜਾ ਬੰਦਾ ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਅੰਦਰ ਜਾਣ ਦਿੱਤੇ ਹੈ।
ਐਮਐਲਏ ਸਾਹਿਬ ਜਿਹੜੇ ਇਸ ਗੇਟ ਤੇ ਨੇ, ਇਹਨਾਂ ਨੇ ਅੱਗੇ ਪ੍ਰੈਸ ਵਾਲਿਆਂ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ।
ਬਿਲਕੁਲ, ਜਿਹਨੇ ਉਹਨੇ ਕਰਤੂਤ ਕੀਤੀ ਹੈ, ਜਿਹੜੇ ਦੋ ਮੁਲਾਜ਼ਮ ਹੈ ਦੋਵੇਂ ਸਸਪੈਂਡ ਹੋਣਗੇ।
ਕਿਹੜੇ ਕਿਹੜੇ ਬੰਦੇ ਅੰਦਰ ਵੜੇ ਆ ਜੀ ਇਧਰੋਂ?
ਇਧਰੋਂ ਨੋਨੀ ਮਾਨ ਤੇ ਬੋਬੀ ਮਾਨ ਔਰ ਨਾਲ ਉਹਨਾਂ ਦੇ ਜਿਹੜੇ 10-12 ਬੰਦੇ।
ਸ਼ੇਰ ਸਿੰਘ ਘੁਬਾਇਆ
ਚਲੋ ਮਾੜੀ ਗੱਲ ਹੈ ਜਦੋਂ ਅਸੀਂ ਘਰੇ ਬੈਠੇ ਹਾਂ।
ਤੋੜਨਾ ਓਏ, ਤੋੜਨਾ ਓਏ, ਖੜ ਜਾ, ਤੋੜਨਾ।
ਉਹਨਾਂ ਦੀਆਂ ਫਾਈਲਾਂ।
ਮੈਂ ਕਹਿੰਦਾ ਬਾਹਰ ਆ ਲਾਈਨ
ਖੜ ਜਾ, ਖੜ ਜਾ।
ਇੱਥੇ ਬਹਿ ਜਾ, ਜਿੰਨਾ ਚਿਰ ਉਹਨਾਂ ਦੀਆਂ ਫਾਈਲਾਂ ਵਾਪਸ ਲੈਣ ਚ ਨਹੀਂ ਲੈ ਕੇ ਆਉਂਦੇ।
ਥੱਲੇ ਬਹਿ ਜਾਓ।
ਉਹਨਾਂ ਦੀਆਂ ਜਿਹੜੀਆਂ ਫਾਈਲਾਂ।
ਚਾਬੀ ਲੈ। ਇਹ ਬਦਮਾਸ਼ੀ ਨਹੀਂ ਚੱਲਣੀ ਹੈ ਜੋ ਚਲਾਈ ਫਿਰਦੇ ਹੋ ਪਿਛਲੇ ਸਾਲ।
ਇਹ ਹਿੱਲੇ ਹੋਏ ਨਾ ਪੁਰਾਣੇ ਟਾਈਮ ਦੇ।
ਚਾਬੀ ਲੈ।